ਗੁਰੂ ਪਿਆਰਿਓ, ਇੱਕ ਵਾਰ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਚਾਰ ਪੰਜ ਸਾਲ ਦੇ ਹੁੰਦੇ ਨੇ ਨਾ, ਤਾਂ ਗੁਰੂ ਨਾਨਕ ਮਹਾਰਾਜ ਜੀ ਦੇ ਸਤਿਕਾਰਯੋਗ ਮਾਸੀ ਜੀ, ਉਹਨਾਂ ਦਾ ਨਾਮ ਹੈ ਬੀਬੀ ਲੱਖੋ ਜੀ, ਕਹਿੰਦੇ ਉਹ ਮਾਤਾ ਤ੍ਰਿਪਤਾ ਜੀ ਨੂੰ ਪਰਿਵਾਰ ਨੂੰ ਮਿਲਣ ਆ ਜਾਂਦੇ ਨੇ। ਜਦੋਂ ਮਾਤਾ ਲੱਖੋ ਜੀ ਆ ਕੇ ਮਿਲਦੇ ਨੇ ਨਾ ਗੁਰੂ ਨਾਨਕ ਮਹਾਰਾਜ ਨੂੰ, ਬੇਬੇ ਨਾਨਕੀ ਜੀ ਨੂੰ, ਮਹਿਤਾ ਕਾਲੂ ਜੀ ਨੂੰ, ਮਾਤਾ ਤ੍ਰਿਪਤਾ ਜੀ ਨੂੰ, ਬੜਾ ਖੁਸ਼ ਹੁੰਦੇ ਨੇ। ਕਹਿੰਦੇ ਦੋ ਚਾਰ ਦਿਨ ਜਦੋਂ ਘਰ ਦੇ ਵਿੱਚ ਰਹਿੰਦੇ ਨੇ ਤਾਂ ਕੀ ਵੇਖਦੇ ਨੇ, ਜਿਹੜੇ ਗੁਰੂ ਨਾਨਕ ਨੇ ਨਾ ਉਹ ਬੱਚਿਆਂ ਦੇ ਨਾਲ ਖੇਡਦੇ ਨੇ, ਪੜ੍ਹਨ ਵੀ ਜਾਂਦੇ ਨੇ, ਪਰ ਗੁਰੂ ਨਾਨਕ ਮਹਾਰਾਜ ਵੱਲ ਇੱਕ ਵੱਖਰੀ ਤਰ੍ਹਾਂ ਦੇਖਦੇ ਨੇ ਕਿ ਗੁਰੂ ਨਾਨਕ ਕੈਸਾ ਬੱਚਾ ਹੈ, ਇਹ ਐਸਾ ਬਾਲਕ ਹੈ ਜਿਹੜਾ ਵੀ ਕੋਈ ਘਰੇ ਆ ਜਾਂਦਾ, ਕੋਈ ਚੀਜ਼ ਮੰਗਣ ਆ ਜਾਂਦਾ, ਗੁਰੂ ਨਾਨਕ ਚੱਕ ਕੇ ਦੇ ਦਿੰਦਾ ਹੈ। ਕੋਈ ਭਿਖਾਰੀ ਆ ਜਾਵੇ, ਜੇ ਉਹਨੇ ਮੰਗ ਲਿਆ ਵੀ ਮੈਨੂੰ ਕੱਪੜਾ ਲੀੜਾ ਚਾਹੀਦਾ ਤਾਂ ਬਾਬਾ ਨਾਨਕ ਚੱਕ ਕੇ ਦੇ ਦਿੰਦਾ ਹੈ। ਜੇ ਕੋਈ ਯਾਰਾਂ ਦੋਸਤਾਂ ਮਿੱਤਰਾਂ ਨੇ ਕੋਈ ਚੀਜ਼ ਮੰਗ ਲਈ ਖੇਡਣ ਲਈ, ਉਹਨਾਂ ਨੂੰ ਹੀ ਦੇ ਆਉਂਦਾ ਹੈ। ਤੇ ਗੁਰੂ ਪਿਆਰਿਓ, ਮਾਤਾ ਲੱਖੋ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਮਾਸੀ ਜੀ ਇਸ ਗੱਲ ਦਾ ਇਤਰਾਜ਼ ਕਰਦੇ ਨੇ ਕਿ ਗੁਰੂ ਨਾਨਕ ਮਹਾਰਾਜ ਤਾਂ ਇਸ ਤਰ੍ਹਾਂ ਘਰ ਲੁਟਾ ਦੇਣਗੇ ਭਾਈ, ਇਹ ਤਾਂ ਬੱਚਾ ਜਿਹੜਾ ਘਰ ਦੇ ਵਿੱਚ ਜਨਮਿਆ ਹਰ ਇੱਕ ਚੀਜ਼ ਚੱਕ ਕੇ ਗਰੀਬਾਂ ਨੂੰ ਦੇ ਦਿੰਦਾ, ਹਰ ਇੱਕ ਚੀਜ਼ ਚੱਕ ਕੇ ਭਿਖਾਰੀਆਂ ਨੂੰ ਦੇ ਦਿੰਦਾ, ਇੱਦਾਂ ਤਾਂ ਘਰ ਖਾਲੀ ਹੋ ਜਾਏਗਾ। ਤੇ ਮਾਤਾ ਲੱਖੋ ਜੀ ਨੇ ਮਾਤਾ ਤ੍ਰਿਪਤਾ ਨੂੰ ਆਖਿਆ, ਮਾਤਾ ਤ੍ਰਿਪਤਾ ਨੂੰ ਮਾਤਾ ਲੱਖੋ ਕਹਿਣ ਲੱਗੇ, ਭੈਣਾ ਇੱਕ ਤੈਨੂੰ ਮੈਂ ਗੱਲ ਦੱਸਾਂ। ਮਾਤਾ ਤ੍ਰਿਪਤਾ ਜੀ ਕਹਿੰਦੇ ਦੱਸ ਖਾਂ। ਕਹਿੰਦੇ ਗੱਲ ਤਾਂ ਮੈਂ ਤੇਰੇ ਨਾਲ ਨਾਨਕ ਦੀ ਕਰਨੀ ਹੈ। ਜਿਹੜਾ ਨਾਨਕ ਹੈ ਨਾ, ਉਹਨੂੰ ਨਹੀਂ ਨਾ ਪਤਾ ਸੀ ਕਿ ਸਤਿਗੁਰ ਨਾਨਕ ਹੈ, ਰੱਬੀ ਜੋਤ ਹੈ, ਪਰ ਉਹ ਤਾਂ ਨਾਨਕ ਹੀ ਕਹਿੰਦੀ ਸੀ। ਕਹਿੰਦੇ ਨਾਨਕ ਹੈ ਨਾ ਜਿਹੜਾ। ਮਾਤਾ ਤ੍ਰਿਪਤਾ ਜੀ ਕਹਿੰਦੇ ਜੀ ਮੈਨੂੰ ਤਿੰਨ ਚਾਰ ਦਿਨ ਹੋ ਗਏ ਵੇਂਹਦੀ ਨੂੰ, ਜਿਹੜਾ ਕੋਈ ਚੀਜ਼ ਮੰਗਣ ਆ ਜਾਵੇ ਉਹਨੂੰ ਝੱਟ ਚੱਕ ਕੇ ਦੇ ਦਿੰਦਾ ਹੈ। ਗੁਰੂ ਪਿਆਰਿਓ, ਜਦੋਂ ਇਹ ਗੱਲ ਮਾਤਾ ਤ੍ਰਿਪਤਾ ਨੇ ਸੁਣੀ ਨਾ, ਮਾਤਾ ਤ੍ਰਿਪਤਾ ਜੀ ਅਜੇ ਬੋਲਣ ਹੀ ਲੱਗੇ ਸੀ, ਕੋਲ ਬੈਠੇ ਬੇਬੇ ਨਾਨਕੀ ਨੇ ਆਖ ਦਿੱਤਾ, ਮਾਸੀ ਜੀ, ਕਿਉਂਕਿ ਬੇਬੇ ਨਾਨਕੀ ਨੇ ਤਾਂ ਪਛਾਣਿਆ ਲਿਆ ਸੀ ਨਾ, ਪਛਾਣ ਲਿਆ ਸੀ ਕਿ ਮੇਰਾ ਵੀਰ ਤਾਂ ਰੱਬ ਰੂਪ ਹੈ। ਤੇ ਬੇਬੇ ਨਾਨਕੀ ਕਹਿੰਦੇ, ਮਾਸੀ ਜੀ ਫਿਰ ਕੀ ਹੋਇਆ ਜੇ ਮੇਰਾ ਵੀਰ ਭਿਖਾਰੀਆਂ ਨੂੰ ਅੰਨ ਦੇ ਦਿੰਦਾ ਹੈ, ਬਸਤਰ ਦੇ ਦਿੰਦਾ ਹੈ, ਜੋ ਇਹਦੇ ਯਾਰ ਮਿੱਤਰ ਦੋਸਤ ਨੇ ਉਹਨਾਂ ਨੂੰ ਖਿਡੌਣੇ ਚੱਕ ਕੇ ਦੇ ਦਿੰਦਾ ਹੈ, ਫਿਰ ਕੀ ਹੋ ਗਿਆ? ਤੇ ਮਾਤਾ ਲੱਖੋ ਕਹਿਣ ਲੱਗੇ ਗੁਰੂ ਨਾਨਕ ਮਹਾਰਾਜ ਜੀ ਦੇ ਮਾਸੀ ਜੀ, ਪੁੱਤਰ ਮੈਂ ਚੀਜ਼ਾਂ ਦੇਣ ਤੋਂ ਮਨਾ ਨਹੀਂ ਕਰਦੀ, ਮੈਂ ਇਹ ਗੱਲ ਕਰ ਰਹੀ ਹਾਂ ਵੀ ਅੱਜ ਸਾਰੀਆਂ ਚੀਜ਼ਾਂ ਦੇ ਦੇਗਾ ਤਾਂ ਘਰ ਖਾਲੀ ਹੋ ਜਾਏਗਾ। ਮਾਤਾ ਲੱਖੋ ਜੀ ਨੂੰ ਬੇਬੇ ਨਾਨਕੀ ਜੀ ਨੇ ਬੜਾ ਕਮਾਲ ਦਾ ਜਵਾਬ ਦਿੱਤਾ ਸੀ। ਬੇਬੇ ਨਾਨਕੀ ਕਹਿੰਦੇ, ਮਾਸੀ ਜੀ ਗੁਰੂ ਨਾਨਕ ਮਹਾਰਾਜ ਮੇਰੇ ਭਰਾ ਨੇ, ਛੋਟਾ ਵੀਰ ਹੈ, ਉਮਰ ਤੋਂ ਮੇਰੇ ਤੋਂ ਭਾਵੇਂ ਪੰਜ ਸਾਲ ਛੋਟਾ, ਘਰ ਦੇ ਵਿੱਚ ਜੋ ਚੀਜ਼ਾਂ ਨੇ ਇਹ ਚੁੱਕ ਕੇ ਦਿੰਦਾ, ਸਾਨੂੰ ਵੀ ਪਤਾ, ਪਰ ਜਿੱਦਣ ਦਾ ਇਹ ਘਰਾਂ ਦੇ ਵਿੱਚੋਂ ਚੀਜ਼ਾਂ ਦੇਣ ਲੱਗਿਆ ਨਾ, ਲੋਕਾਂ ਦਾ ਭਲਾ ਕਰਨ ਲੱਗਿਆ, ਜੇ ਇੱਕ ਚੀਜ਼ ਦਿੰਦਾ ਨਾ ਤਾਂ ਅਕਾਲ ਪੁਰਖ ਸਾਨੂੰ ਦਸ ਚੀਜ਼ਾਂ ਵਾਪਸ ਕਰਦਾ। ਆਖੋ ਸਤਨਾਮ। ਸਾਡਾ ਘਰ ਵਿਹਲਾ ਨਹੀਂ ਹੁੰਦਾ। ਜਿੰਨੀਆਂ ਚੀਜ਼ਾਂ ਗੁਰੂ ਨਾਨਕ ਵੰਡਦਾ ਉਹ ਤੋਂ ਦੁੱਗਣੀਆਂ ਤਿੱਗਣੀਆਂ ਦਸ ਗੁਣਾ ਹੋ ਕੇ ਸਾਡੇ ਘਰ ਦੇ ਵਿੱਚ ਆਉਂਦੀਆਂ ਨੇ। ਕਿਹੜੀ ਚੀਜ਼ ਦੀ ਕਮੀ ਹੈ ਸਾਡੇ ਘਰ? ਵੇਖੋ ਖਾਨ ਆਸ-ਪਾਸ ਨਜ਼ਰ ਮਾਰ ਕੇ, ਸਭ ਕੁਝ ਦਿੱਤਾ ਹੋਇਆ ਹੈ। ਮੇਰਾ ਵੀਰ ਕੋਈ ਆਮ ਨਹੀਂ, ਇਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਰੂਪ ਹੈ। ਮਾਸੀ ਜੀ, ਜੋ ਦਿੰਦਾ ਮੇਰਾ ਵੀਰ ਲੋਕਾਂ ਨੂੰ ਦੇਣ ਦੇਣ ਦਿਓ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਧੰਨ ਗੁਰੂ ਨਾਨਕ ਮਹਾਰਾਜ ਮੇਰਾ ਵੀਰ ਇਸ ਜਗਤ ਜਲੰਦੇ ਨੂੰ ਆਪਣਾ ਸਭ ਕੁਝ ਅਰਪਣ ਕਰ ਜਾਵੇ। ਤੇ ਗੁਰੂ ਪਿਆਰਿਓ, ਗੁਰੂ ਨਾਨਕ ਮਹਾਰਾਜ ਨੇ ਆਪਣਾ ਜੀਵਨ ਹੀ ਸਾਡੇ ਲੇਖੇ ਲਾਇਆ। ਕਿਵੇਂ? ਸਾਨੂੰ ਤਾਰਨ ਦੇ ਲਈ। ਧੰਨ ਗੁਰੂ ਨਾਨਕ ਮਹਾਰਾਜ ਨੇ ਆਪਣਾ ਘਰ-ਬਾਰ ਛੱਡ ਕੇ, ਪਰਿਵਾਰ ਛੱਡ ਕੇ, ਪ੍ਰਚਾਰ ਫੇਰੀਆਂ ਦੌਰਾਨ ਸਤਿਗੁਰ ਸੱਚੇ ਪਾਤਸ਼ਾਹ ਨੇ ਇਸ ਜਗਤ ਜਲੰਦੇ ਨੂੰ ਭਾਵ ਸਾਨੂੰ ਤਾਰਿਆ। ਜਦੋਂ ਬੇਬੇ ਨਾਨਕੀ ਨੇ ਇਹ ਗੱਲ ਆਖੀ ਨਾ, ਮਾਤਾ ਲੱਖੋ ਨੇ ਮੁੜ ਕੇ ਨਹੀਂ ਕੋਈ ਗੱਲ ਆਖੀ। ਇੱਕ ਵਾਰ ਜਦੋਂ ਗੁਰੂ ਨਾਨਕ ਮਹਾਰਾਜ ਦਾ ਵਿਆਹ ਹੋਇਆ ਨਾ, ਵਿਆਹ ਤੋਂ ਬਾਅਦ ਗੁਰੂ ਨਾਨਕ ਮਹਾਰਾਜ ਜੀ ਨੇ ਜਿਹੜਾ ਚੋਲਾ ਆਪ ਖੁਦ ਪਹਿਨਿਆ ਸੀ ਵਿਆਹ ਵਾਲੇ ਦਿਨ, ਤੇ ਗੁਰੂ ਪਿਆਰਿਓ ਬੜਾ ਸੋਹਣਾ ਸੀ। ਮਹਿਤਾ ਕਾਲੂ ਜੀ ਨੇ, ਆਪ ਜੀ ਦੇ ਪਿਤਾ ਜੀ ਨੇ ਬੜਾ ਸੋਹਣਾ ਬਣਵਾਇਆ ਸੀ। ਤੇ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣਾ ਵਿਆਹ ਵਾਲਾ ਉਹ ਚੋਲਾ ਭਾਈ ਮਰਦਾਨੇ ਨੂੰ ਦੇ ਦਿੱਤਾ ਸੀ। ਮਰਦਾਨਿਆ, ਆ ਚੱਕ ਮੇਰੇ ਵਿਆਹ ਵਾਲਾ ਚੋਲਾ। ਤੇ ਗੁਰੂ ਪਿਆਰਿਓ, ਉਦੋਂ ਫਿਰ ਮਾਤਾ ਲੱਖੋ ਜੀ ਨੇ ਫਿਰ ਇਤਰਾਜ਼ ਕੀਤਾ ਸੀ ਇਸ ਗੱਲ ਦਾ। ਉਹਨਾਂ ਨੇ ਮਾਤਾ ਤ੍ਰਿਪਤਾ ਨੂੰ ਆਖਿਆ, ਮਾਤਾ ਤ੍ਰਿਪਤਾ, ਤੇਰਾ ਮੁੰਡਾ ਤਾਂ ਝੱਲਾ ਹੀ ਹੈ। ਝੱਲਾ ਸ਼ਬਦ ਵਰਤਿਆ, ਕਮਲਾ ਕਹਿ ਦਿੰਦੇ ਆ ਨਾ ਆਪਾਂ। ਵੈਸੇ ਤਾਂ ਗੁਰਬਾਣੀ ਵਿੱਚ ਗੁਰੂ ਨਾਨਕ ਮਹਾਰਾਜ ਖੁਦ ਕਹਿੰਦੇ ਨੇ, ਮੈਨੂੰ ਦੁਨੀਆ ਕਹਿੰਦੀ ਹੈ, ਕੋਈ ਆਖੈ ਭੂਤਨਾ, ਕੋਈ ਕਹੈ ਬੈਤਾਲਾ, ਕੋਈ ਆਖੈ ਆਦਮੀ ਨਾਨਕ ਵਿਚਾਰਾ, ਕੋਈ ਨਾਨਕ ਵਿਚਾਰਾ ਹੀ ਆਖੀ ਜਾਂਦਾ। ਤੇ ਮਾਤਾ ਲੱਖੋ ਨੇ ਆਖਿਆ ਮਾਤਾ ਤ੍ਰਿਪਤਾ ਨੂੰ, ਭੈਣੇ ਤੇਰਾ ਨਾਨਕ ਤਾਂ ਝੱਲਾ ਹੀ ਹੈ, ਕਮਲਾ ਹੀ ਹੈ, ਅਜੇ ਦੋ ਚਾਰ ਦਿਨ ਹੋਏ ਨੇ ਵਿਆਹ ਨੂੰ, ਆਪਣੇ ਵਿਆਹ ਵਾਲੇ ਵਸਤਰ ਨੇ ਨਾ ਇੰਨੇ ਸੋਹਣੇ ਤੇ ਇੰਨੇ ਮਹਿੰਗੇ ਵਸਤਰ ਨੇ, ਉਹ ਮਰਾਸੀਆਂ ਦੇ ਮੁੰਡੇ ਮਰਦਾਨੇ ਨੂੰ ਦੇ ਦਿੱਤੇ। ਫਿਰ ਬੇਬੇ ਨਾਨਕੀ ਨੇ ਉੱਥੇ ਆਖਿਆ, ਮਾਸੀ ਜੀ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀ, ਮੇਰਾ ਵੀਰ ਜੇ ਇੱਕ ਚੀਜ਼ ਲੋਕਾਂ ਨੂੰ ਦਿੰਦਾ ਨਾ ਤਾਂ ਦਸ ਚੀਜ਼ਾਂ ਆਉਂਦੀਆਂ ਨੇ, ਤੂੰ ਰੋਕਿਆ ਨਾ ਕਰ।
ਇਹ ਮਰਦਾਨਾ ਜਿਹੜਾ ਨਾ, ਇਹ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਦਾ ਵੀਰ ਬਣਾਇਆ ਹੋਇਆ ਸਾਡਾ ਵੱਡਾ ਭਰਾ ਹੈ। ਜੇ ਗੁਰੂ ਨਾਨਕ ਮਹਾਰਾਜ ਤੋਂ ਦਸ ਸਾਲ ਵੱਡਾ ਹੈ ਭਾਈ ਮਰਦਾਨਾ, ਤਾਂ ਮੇਰੇ ਤੋਂ ਵੱਡਾ ਪੰਜ ਸਾਲ ਹੈ ਭਾਈ ਮਰਦਾਨਾ। ਜੇ ਗੁਰੂ ਨਾਨਕ ਦਾ ਵੀਰ ਹੈ ਭਾਈ ਮਰਦਾਨਾ ਤੇ ਮੇਰਾ ਵੀ ਵੀਰ ਹੈ। ਫਿਰ ਕੀ ਹੋਇਆ ਜੇ ਵੀਰ ਵੀਰਾਂ ਨੇ ਆਪਣੇ ਵਸਤਰ ਬਦਲ ਲਏ, ਕੋਈ ਫਰਕ ਨਹੀਂ ਪੈਂਦਾ। ਸੋ ਧੰਨ ਮਾਤਾ ਨਾਨਕੀ ਜੀ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਖੜ੍ਹ ਜਾਇਆ ਕਰਦੇ ਸਨ। ਤੇ ਗੁਰੂ ਪਿਆਰਿਓ, ਫਿਰ ਮਾਤਾ ਤ੍ਰਿਪਤਾ ਨੂੰ ਵੀ ਪਤਾ ਲੱਗ ਲੱਗਣ ਲੱਗ ਗਿਆ ਕਿ ਮੇਰਾ ਪੁੱਤਰ ਆਮ ਨਹੀਂ, ਇਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਰੂਪ ਹੈ। ਸੋ ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਜਿਹੜੇ ਇਸ ਜਗਤ ਜਲੰਦੇ ਨੂੰ ਤਾਰਦੇ ਨੇ, ਉਹੀ ਅੱਜ ਸਾਨੂੰ ਤਾਰ ਰਹੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਬਿਰਾਜਮਾਨ ਹੋ ਕੇ। ਸੋ ਸਮਾਂ ਹੋ ਗਿਆ ਹੈ, ਬਾਕੀ ਆਪਾਂ ਜਿਹੜਾ ਅੱਜ ਦਾ ਇਤਿਹਾਸ ਸਾਂਝਾ ਕਰਨਾ ਸੀ ਕੱਲ੍ਹ ਨੂੰ ਕਰਾਂਗੇ। ਸੋ ਸਤਿਗੁਰ ਮਿਹਰ ਕਰਨ।